ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਸੀਗੇ ਪਿੰਡ ਅਕਬਰਪੁਰ ਖਡਾਲ, ਜ਼ਿਲ੍ਹਾ ਮਾਨਸਾ ਦੇ ਵਿੱਚ। ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਕਮੈਂਟ ਆ ਰਹੇ ਸੀਗੇ, ਕਿਉਂਕਿ ਇਸ ਕੋਠੀ ਦੀਆਂ ਆਪਾਂ ਰੀਲਾਂ ਪਾਈਆਂ ਸੀਗੀਆਂ ਇੰਸਟਾਗ੍ਰਾਮ ਦੇ ਉੱਪਰ ਤੇ ਕਾਫੀ ਸਾਰਾ ਪਿਆਰ ਮਿਲਿਆ ਹੈਗਾ, ਤੇ ਕਮੈਂਟ ਆ ਰਹੇ ਸੀਗੇ ਕਿ ਫੁੱਲ ਵੀਡੀਓ ਇਹਦੀ ਲੈ ਕੇ ਆਓ। ਅੱਜ ਆਪਾਂ ਇਹਦੀ ਫੁੱਲ ਵੀਡੀਓ ਲੈ ਕੇ ਆਏ ਹਾਂ। ਜ਼ਿਲ੍ਹਾ ਮਾਨਸਾ ਦੇ ਵਿੱਚ ਬਹੁਤ ਸੋਹਣੀ ਲੁੱਕ ਦੇ ਵਿੱਚ ਬਣੀ ਹੋਈ ਹੈ, ਜਿਵੇਂ ਆਪਾਂ ਇਹਨੂੰ ਛੋਟੀ ਹਵੇਲੀ ਕਹਿ ਸਕਦੇ ਹਾਂ। ਤੇ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਹੀ ਰਹੇ ਹੋ ਕਿ ਬਹੁਤ ਸੋਹਣੀ ਲੁੱਕ ਦੇ ਵਿੱਚ, classic ਟਾਈਪ ਦੇ ਵਿੱਚ ਕੋਠੀ ਬਣੀ ਹੋਈ ਹੈਗੀ ਪਿੰਡ ਅਕਬਰਪੁਰ ਖਡਾਲ ਦੇ ਵਿੱਚ। ਲਗਭਗ 2800 ਸਕੁਅਰ ਫੁੱਟ ਏਰੀਆ ਹੈਗਾ। ਤੇ ਜੇ ਬਜਟ ਦੀ ਗੱਲ ਕਰੀਏ, ਬਜਟ ਦੀ ਵੀ ਆਪਾਂ ਤੁਹਾਨੂੰ ਗੱਲ ਦੱਸਾਂਗੇ ਇਹਦੇ ਉੱਪਰ ਵੀ ਕਿੰਨੇ ਕੁ ਪੈਸੇ ਲੱਗੇ ਆ ਤੇ ਇਹਦੇ ਅੰਦਰ ਕੀ ਕੁਝ ਬਣਿਆ ਹੋਇਆ ਹੈਗਾ, ਕਿੰਨੇ ਬੈੱਡਰੂਮ ਆ ਤੇ ਡਰਾਇੰਗ ਰੂਮ, ਸਾਰਿਆਂ ਦੀ ਇਕੱਲੀ ਇਕੱਲੀ ਡਿਟੇਲ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ। ਤੇ ਆਪਾਂ ਬਹੁਤ ਸ਼ੌਂਕ ਨਾਲ ਬਣਾਈ ਹੈ ਕੋਠੀ ਇਹ। ਤੇ ਆਪਾਂ ਸਟਾਰਟਿੰਗ ਤੋਂ ਹੀ ਆਪਾਂ ਸਟਾਰਟ ਕਰਦੇ ਹਾਂ ਇੱਥੋਂ। ਜਿਵੇਂ ਕਿ ਤੁਸੀਂ ਆਹ ਦੇਖ ਸਕਦੇ ਹੋ ਚੌਂਕਾ, ਜਿਹੜਾ ਆਪਣੇ ਪਿੰਡਾਂ ਵਾਲਿਆਂ ਨੇ ਰੱਖਿਆ ਹੁੰਦਾ ਨਾ ਚੌਂਕਾ ਹਮੇਸ਼ਾ ਹੀ ਆਮ ਕਰਕੇ। ਦੇਖਿਆ ਆਪਾਂ ਨੇ ਵੀ ਸ਼ੌਂਕ ਦਾ, ਜਿਵੇਂ ਵੀ ਸ਼ੌਂਕੀਆ ਬਣਾਇਆ ਹੋਇਆ ਪੂਰਾ ਜਮਾਂ ਹੈ ਨਾ। ਜਾਲੀ ਵਗੈਰਾ ਜਿਹੜੀ ਹੈਗੀ ਹੈ, ਦੇਖੋ ਤੁਸੀਂ, ਜਾਲੀ ਇੱਥੇ ਵੀ ਲਾਈ ਆ। ਜਾਲੀ ਦੇ ਨਾਲ ਜਿਹੜੀ ਇਹਦੀ ਲੁੱਕ ਹੈਗੀ ਬਹੁਤ ਸੋਹਣੀ। ਚੌਂਕੇ ਦੇ ਨਾਲ ਨਾਲ ਜਿਹੜੀ ਬਾਉਂਡਰੀ ਵਾਲ ਬਣੀ ਹੋਈ ਆ, ਬਾਉਂਡਰੀ ਵਾਲ ਦੇ ਉੱਪਰ ਵੀ ਇਹੀ ਜਾਲੀ ਲੱਗੀ ਹੋਈ ਆ। ਸਾਰੇ ਪਾਸੇ ਇਹਦਾ ਜਿਹੜਾ ਵਿਊ ਹੈਗਾ ਉਹ ਇੱਕੋ ਜਿਹਾ ਮਿਲੇ, ਤਾਂ ਕਰਕੇ ਇਹ ਜਿਹੜੀ ਜਾਲੀ ਹੈ ਬਾਹਰਲੇ ਪਾਸੇ ਵਾਲ ਦੇ ਉੱਪਰ ਲੱਗੀ ਹੈ, ਕੰਧ ਦੇ ਉੱਪਰ ਬਾਉਂਡਰੀ ਤੇ, ਤੇ ਅੰਦਰ ਚੌਂਕੇ ਦੇ ਉੱਪਰ ਵੀ ਲੱਗੀ ਹੋਈ ਆ। ਤੇ ਬਾਕੀ ਜਿਹੜੀ ਉੱਪਰਲੇ ਪਾਸੇ ਲੱਗੀ ਹੋਈ ਹੈ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਜਿਵੇਂ ਇਹਨਾਂ ਨੇ ਬਾਹਰਲੇ ਪਾਸੇ ਇੱਕ ਟਾਇਲਟ ਰੱਖੇ ਹੋਏ ਆ, ਜਿਵੇਂ ਆਪਣੇ ਹੁੰਦਾ ਪਿੰਡ ਵਾਲਿਆਂ ਦਾ ਵੀ ਇੱਕ ਬਾਹਰਲੇ ਪਾਸੇ ਵੀ ਚਾਹੀਦਾ ਜੀ, ਇੱਕ ਅੰਦਰ ਵੀ ਚਾਹੀਦਾ, ਠੀਕ ਹੈ ਜੀ। ਅੰਦਰ ਵੀ A to Z ਸਾਰੀ ਸਹੂਲਤ ਆ ਤੇ ਬਾਹਰ ਵਿਹੜਾ ਵੀ ਕਾਫੀ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਸਟਾਰਟ ਕਰਦੇ ਹਾਂ ਕੋਠੀ ਦੀ ਜਿਹੜੀ ਅੰਦਰਲੀ ਡਿਟੇਲ ਹੈ। ਆਪਾਂ ਖੜੇ ਆਂਗੇ ਕਾਰ ਪੋਰਚ ਦੇ ਵਿੱਚ। ਕਾਰ ਪੋਰਚ ਹੈਗਾ ਜਿਹੜਾ ਇਹਦਾ ਲਗਭਗ 14 ਬਾਈ 14 ਦਾ ਬਹੁਤ ਖੁੱਲਾ ਕਾਰ ਪੋਰਚ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇੱਕ ਗੱਡੀ ਲੱਗ ਕੇ ਨਾਲ ਸਕੂਟਰ, ਮੋਟਰਸਾਈਕਲ ਵਗੈਰਾ ਲੱਗ ਸਕਦਾ ਹੈ ਤੇ ਤੁਰਨ ਫਿਰਨ ਵਾਸਤੇ ਵੀ ਜਿਹੜੀ ਜਗ੍ਹਾ ਹੈ ਉਹ ਰਹਿ ਜਾਂਦੀ ਹੈ, ਕਾਫੀ ਸਪੇਸ ਰਹਿੰਦੀ ਹੈ। ਤੇ ਬਾਕੀ ਇਹਦਾ ਜਿਹੜਾ ਕੰਮ ਹੈ ਕੋਠੀ ਦਾ, ਉਹ ਲਗਭਗ 75% ਕੰਪਲੀਟ ਹੋ ਗਿਆ, 25% ਅਨਕੰਪਲੀਟ ਹੈਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਰੰਗ ਪੇਂਟ ਦਾ ਲਾ ਲਓ ਹਨਾ, ਉਹ ਮਾੜਾ ਮੋਟਾ ਲੱਕੜ ਦਾ ਕੰਮ ਹੈ ਜਿਹੜਾ ਉਹ ਅਨਕੰਪਲੀਟ ਹੈਗਾ ਤੇ 75% ਜਿਹੜਾ ਕੰਮ ਹੈਗਾ ਇਹਦਾ ਕੰਪਲੀਟ ਹੋ ਚੁੱਕਿਆ। ਉਸ ਤੋਂ ਬਾਅਦ ਦੇ ਵਿੱਚ ਆਪਾਂ ਚੱਲਦੇ ਹਾਂ ਜੀ ਲੋਬੀ ਦੇ ਵਿੱਚ। ਲੋਬੀ ਹੈਗੀ ਜਿਹੜੀ ਇਹਦੀ 14 ਬਾਏ 20 ਦੀ ਬਣੀ ਹੋਈ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵਧੀਆ ਖੁੱਲੀ ਹੈ ਲੋਬੀ ਬਣੀ ਹੋਈ ਆ 14 ਬਾਈ 20 ਦੀ। ਤੇ ਉਸ ਤੋਂ ਬਾਅਦ ਦੇ ਵਿੱਚ ਆ ਜਾਓ ਕਿਚਨ ਦੇ ਵਿੱਚ ਜੀ। ਕਿਚਨ ਹੈਗੀ ਜਿਹੜੀ ਲਗਭਗ ਬਣੀ ਹੋਈ ਹੈਗੀ 12 ਬਾਈ 14 ਦੇ ਵਿੱਚ, ਬਹੁਤ ਖੁੱਲੀ ਹੈ। ਜਿਵੇਂ ਆਪਾਂ ਦੇਖਦੇ ਹੁੰਦੇ ਆ ਵੀ ਪਿੰਡਾਂ ਵਾਲੇ ਬਹੁਤ ਖੁੱਲੀ ਡੁੱਲੀ ਚੀਜ਼ ਵਰਤ ਕੇ ਰਾਜੀ ਹੁੰਦੇ ਆ ਹਨਾ, ਉਹ ਚੀਜ਼ ਹੈ ਵੀ ਪੂਰੀ ਖੁੱਲੀ ਬਣੀ ਹੋਈ ਹੈਗੀ, ਬਹੁਤ ਵਧੀਆ ਲੁੱਕ ਬਣੀ ਹੋਈ ਹੈ। ਉਸ ਤੋਂ ਬਾਅਦ ਦੇ ਵਿੱਚ ਆ ਜਾਓ, ਕਰਦੇ ਆਪਾਂ ਬੈੱਡਰੂਮ ਦੀ ਗੱਲ। ਇਹਦੇ ਵਿੱਚ ਦੋ ਬੈੱਡਰੂਮ ਹੇਠਲੇ ਪਾਸੇ, ਤਿੰਨ ਬੈੱਡਰੂਮ, ਸੌਰੀ, ਤਿੰਨ ਬੈੱਡਰੂਮ ਨੇ, ਇੱਕ ਡਰਾਇੰਗ ਰੂਮ ਆ। ਤੇ ਤੁਸੀਂ ਆਹ ਬੈੱਡਰੂਮ ਦੇਖ ਸਕਦੇ ਹੋ, ਬੈੱਡਰੂਮ ਲੱਗਿਆ ਹੋਇਆ ਹੈਗਾ, ਇਹ ਬਣਿਆ ਹੋਇਆ ਹੈਗਾ 13 ਬਾਈ 14 ਦਾ। ਬਹੁਤ ਖੁੱਲੇ ਬੈੱਡਰੂਮ ਬਣੇ ਹੋਏ ਆ। ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ 25% ਕੰਮ ਹੈ ਜਿਹੜਾ ਉਹ ਅਨਕੰਪਲੀਟ ਹੈ, ਕਿਉਂਕਿ ਤੁਸੀਂ ਰੰਗ ਪੇਂਟ ਦਾ ਦੇਖ ਰਹੇ ਹੋ, ਉਹ ਅਨਕੰਪਲੀਟ ਹੈ। ਬਾਕੀ ਬਿਜਲੀ ਦਾ, ਪਾਣੀ ਦਾ, A to Z ਸਾਰੀ ਸਹੂਲਤ ਉਹ ਹੈਗੀ ਹੈ ਜਿਹੜੀ ਇਸ ਕੋਠੀ ਦੇ ਵਿੱਚ ਹੈਗੀ ਆ। ਤੇ ਨਾਲ ਟਾਇਲਟ ਬਾਥਰੂਮ ਇੱਧਰ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਅਟੈਚ ਹੈਗਾ ਇਸ ਬੈੱਡਰੂਮ ਦੇ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ 2 ਨੰਬਰ ਬੈੱਡਰੂਮ। ਇਹ ਲਓ ਜੀ, ਇਹ ਆ ਗਿਆ 2 ਨੰਬਰ ਬੈੱਡਰੂਮ ਇੱਧਰੋਂ। ਇਹ ਵੀ ਲਗਭਗ ਹੈਗਾ ਗਾ ਵੀ 13 ਬਾਈ 14। ਬਹੁਤ ਵਧੀਆ ਖੁੱਲੇ, ਜਿਵੇਂ ਕਹਦੇ ਆਪਾਂ ਬਹੁਤ ਖੁੱਲੇ ਬਣੇ ਹੋਏ ਨੇ ਬੈੱਡਰੂਮਾਂ ਦੇ ਵਿੱਚ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਬੈੱਡ ਲਾ ਕੇ ਬਹੁਤ ਸਪੇਸ ਬਚ ਜਾਂਦੀ ਹੈ। ਜਿਵੇਂ ਤੁਸੀਂ ਆਪਾਂ ਪਹਿਲਾਂ ਵੀ ਗੱਲ ਕਰੀ ਆ ਵੀ ਜਿਹੜੇ ਪਿੰਡਾਂ ਵਾਲੇ ਆ ਨਾ, ਉਹ ਮਤਲਬ ਖੁੱਲੇ ਦੇ ਵਿੱਚ ਰਹਿ ਕੇ ਰਾਜੀ ਹੈ। ਕਾਫੀ ਖੁੱਲਾ ਬਣਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ ਡਰਾਇੰਗ ਰੂਮ ਦੀ। ਅੱਜ ਤੁਹਾਨੂੰ ਡਰਾਇੰਗ ਰੂਮ ਦਿਖਾ ਦਈਏ ਇੱਕ ਇੱਧਰ। ਇਹ ਬਣਿਆ ਹੋਇਆ ਜੀ ਡਰਾਇੰਗ ਰੂਮ। ਡਰਾਇੰਗ ਰੂਮ ਵੀ ਤੁਸੀਂ ਮੰਨ ਕੇ ਚੱਲੋ ਵੀ ਲਗਭਗ 14 ਬਾਈ 12 ਦਾ, 14 ਬਾਈ 12 ਦਾ ਡਰਾਇੰਗ ਰੂਮ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ। ਤੇ ਬਹੁਤ ਖੁੱਲਾ ਹੈ, ਬਹੁਤ ਸ਼ੌਂਕ ਦੇ ਨਾਲ ਕੰਮ ਕੀਤਾ ਹੋਇਆ ਹੈਗਾ। ਜਿਵੇਂ ਹੇਠਲੀ ਟਾਇਲ ਵਰਕ ਹੈ ਜਿਹੜਾ, ਉਹ ਤਾਂ ਦੇਖੋ ਕੰਪਲੀਟ ਹੈਗਾ ਸਾਰਾ। ਬਹੁਤ ਸੋਹਣੀ ਟਾਇਲ ਲੱਗੀ ਹੋਈ ਹੈ, 2 ਬਾਈ 4 ਦੀ ਲੱਗੀ ਹੋਈ ਹੈ, ਬਹੁਤ ਵਧੀਆ ਟਾਇਲ ਹੈ। ਤੇ ਮਿਸਤਰੀ ਵੀ ਜਿਹੜਾ ਲੱਗਿਆ ਹੋਇਆ ਸੀਗਾ, ਬਹੁਤ ਸ਼ੌਂਕ ਦਾ ਕੰਮ ਕਰਿਆ ਮਿਸਤਰੀ ਨੇ ਵੀ। ਜਮਾ ਜਿਵੇਂ ਮੰਨ ਕੇ ਚੱਲੋ ਵੀ ਨਕਸ਼ਾ ਬਣਾ ਕੇ ਦਿੱਤਾ ਸੀਗਾ ਆਪਾਂ ਨੇ, ਜਿਹੜਾ ਇਹਦਾ ਮੈਪਿੰਗ ਦਾ ਕੰਮ ਹੈਗਾ ਉਹ ਆਰਕੀਟੈਕਟ ਮਨਪ੍ਰੀਤ ਬਰੇਟਾ ਉਸ ਤੋਂ ਹੋਇਆ ਹੈਗਾ। ਤੇ ਬਾਕੀ ਜਿਵੇਂ ਆਪਾਂ ਨੇ ਕੰਮ ਇਹ ਕਰਕੇ ਦਿੱਤਾ ਸੀਗਾ ਸੇਮ ਟੂ ਸੇਮ ਕਾਪੀ, ਉਸੇ ਹਿਸਾਬ ਦਾ ਕੰਮ ਹੈ ਜਿਹੜਾ ਜਮਾ ਮਿਸਤਰੀ ਨੇ ਕਰਕੇ ਦਿੱਤਾ ਹੈਗਾ। ਮਿਸਤਰੀ ਨੇ ਬਹੁਤ ਸ਼ੌਂਕ ਦਾ ਕੰਮ ਕੀਤਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਇੱਕ ਇਹ ਬੈੱਡਰੂਮ ਆ ਗਿਆ ਜੀ, ਇਹ ਹੈਗਾ ਲਗਭਗ 12 ਬਾਈ 14 ਦਾ। ਤੇ ਇਹਦੇ ਨਾਲ ਲੱਗਦੀ ਸਟੋਰ ਹੈਗਾ ਇੱਧਰ, ਇਹ ਸਟੋਰ ਵੀ ਕਾਫੀ ਖੁੱਲਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਉੱਪਰਲੇ ਪਾਸੇ ਚੱਲਦੇ ਹਾਂ ਜੀ, ਆਜੋ। ਜਿਹੜਾ ਪੌੜੀਆਂ ਦੀ ਟਾਇਲ ਹੈ, ਮਾਰਬਲ ਲੱਗਿਆ ਹੋਇਆ ਦੇਖੋ, ਇਹ ਵੀ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਬਾਕੀ ਜਿਵੇਂ ਗ੍ਰਿਲ ਵਗੈਰਾ ਲੱਗਣੀ ਰਹਿੰਦੀ ਹੈ ਹਜੇ, ਤੇ ਬਹੁਤ ਵਧੀਆ ਕੰਮ ਹੋਇਆ ਹੈਗਾ ਸ਼ੌਂਕ ਦੇ ਨਾਲ। ਉੱਪਰਲੇ ਪਾਸੇ ਦੀ ਜੇ ਆਪਾਂ ਗੱਲ ਕਰੀਏ ਤਾਂ ਮਮਟੀ ਛੱਤੀ ਇੱਕ ਤਾਂ ਜਿਵੇਂ ਪੌੜੀਆਂ ਦੇ ਉੱਪਰਲਾ ਏਰੀਆ ਜਿਹੜਾ ਉਹ ਕਵਰ ਕੀਤਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਲੋਬੀ ਕਵਰ ਕੀਤੀ ਆ। ਤੇ ਜੇ ਆਪਾਂ ਉੱਪਰ ਦੀ ਗੱਲ ਕਰੀਏ, ਦੇਖੋ ਇਹ ਵੀ ਕਾਫੀ ਖੁੱਲਾ ਆ ਗਿਆ ਏਰੀਆ। ਬਣਿਆ ਹੋਇਆ ਸਿਰਫ ਗਰਾਊਂਡ ਫਲੋਰ ਹੀ ਹੈ ਇਹ। ਗਰਾਊਂਡ ਫਲੋਰ ਦੇ ਨਾਲ ਜਿਵੇਂ ਮੰਨ ਕੇ ਚੱਲੋ ਤੁਸੀਂ ਦੇਖੋ 12 ਬਾਈ 12 ਦਾ ਲਗਭਗ ਇਹ ਕਮਰਾ ਬਣਦਾ ਹੈਗਾ। ਤੇ ਉਸ ਪਾਸੇ ਵੀ ਦੇਖੋ ਵੀ ਸਪੇਸ ਹੈ ਜਿਹੜੀ ਕਾਫੀ ਦਿਸ ਰਹੀ ਆ ਉਹ। ਤੇ ਜਿਹੜੀਆਂ ਆਹ ਵਿੰਡੋਆਂ ਨੇ ਵੈਂਟੀਲੇਸ਼ਨ ਵਾਸਤੇ, ਰੌਸ਼ਨੀ ਵਾਸਤੇ ਹਨਾ, ਵੱਡੀਆਂ ਵਿੰਡੋਆਂ ਰੱਖੀਆਂ ਹੋਈਆਂ ਨੇ, ਅੰਦਰ ਕੋਈ ਹਨੇਰਾ ਨਹੀਂ ਪੈਂਦਾ ਹੈਗਾ ਕਿਸੇ ਵੀ ਤਰ੍ਹਾਂ ਦਾ, ਤੇ ਬਾਕੀ ਹੁਮਸ ਨਹੀਂ ਬਣਦੀ ਜੀ। ਠੀਕ ਹੈ ਜੀ, ਬਹੁਤ ਧਿਆਨ ਰੱਖਿਆ ਗਿਆ ਇਹ ਚੀਜ਼ਾਂ ਦਾ, ਤੇ ਪੂਰਾ ਮੰਨ ਕੇ ਚੱਲੋ ਵੀ ਜਮਾ ਸ਼ੌਂਕ ਨਾਲ ਕੰਮ ਕੀਤਾ ਹੋਇਆ ਹੈਗਾ। ਬਾਕੀ ਤੁਹਾਨੂੰ ਉੱਪਰਲੇ ਪਾਸੇ ਦੀ ਜਿਹੜੀ ਬਾਹਰਲੀ ਲੁੱਕ ਹੈ ਉਹ ਵੀ ਆਪਾਂ ਦਿਖਾਉਣੇ ਆ ਤੁਹਾਨੂੰ।
ਇਹ ਆ ਗਏ ਜੀ ਆਪਾਂ ਫਸਟ ਫਲੋਰ ਤੇ। ਫਸਟ ਫਲੋਰ ਦਾ ਤੁਸੀਂ ਉੱਪਰਲੇ ਪਾਸੇ ਦਾ ਦੇਖੋ ਜੀ, ਵਿਊ ਦਿਖਾਓ ਇਹਨਾਂ ਨੂੰ। ਜਿੰਨੀ ਵੀ ਆਡੀਅੰਸ ਆਪਣੇ ਨਾਲ ਜੁੜੀ ਹੋਈ ਹੈ, ਵੀਡੀਓ ਦੇ ਵਿੱਚ ਬਣੇ ਰਹੋ, ਕਿਉਂਕਿ ਕਾਫੀ ਕੁਝ ਜਿਹੜਾ ਇਹਦੇ ਵਿੱਚ ਬਣਿਆ ਹੋਇਆ ਹੈਗਾ, ਬਹੁਤ ਵਧੀਆ ਤਰੀਕੇ ਦਾ ਬਣਿਆ ਹੋਇਆ ਹੈਗਾ ਤੇ ਬਹੁਤ ਸ਼ੌਂਕ ਨਾਲ ਬਣਾਇਆ ਹੋਇਆ। ਜਿਵੇਂ ਤੁਸੀਂ ਗੋਲਾਈਆਂ ਦੇਖ ਸਕਦੇ ਹੋ ਤੇ ਜਾਲੀ ਦੇਖ ਸਕਦੇ ਹੋ। ਜਿਹੜੀ ਹੇਠਲੀ ਜਾਲੀ ਹੈ, ਉਹਦੀ ਥੋੜੀ ਜੀ ਲੰਬਾਈ ਵੱਧ ਹੈ ਤੇ ਉੱਪਰਲੀ ਜਾਲੀ ਦੀ ਲੰਬਾਈ ਘੱਟ ਹੈ। ਬਹੁਤ ਸੋਹਣੀ ਲੁੱਕ ਹੈ, ਬਹੁਤ ਸੋਹਣੀ ਗੱਲਬਾਤ ਬਣੀ ਹੋਈ ਹੈ ਜਮਾਂ ਐਨ, ਜਿਵੇਂ ਆਪਾਂ ਕਹਿ ਦਈਏ ਵੀ ਗੋਲਾਈਆਂ ਵਗੈਰਾ ਲਾ ਲਓ, classic look ਦੇ ਵਿੱਚ ਜਿਹੜਾ ਇਹ ਮਕਾਨ ਹੈਗਾ ਉਹ ਬਣਿਆ ਹੋਇਆ ਹੈਗਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈ, ਮੱਥੇ ਲੱਗਦਾ ਹੈਗਾ। ਗੁਰਦੁਆਰਾ ਸਾਹਿਬ ਦੇ ਨਾਲ ਲੱਗਦੀ ਇਹ ਜਿਹੜਾ ਮਕਾਨ ਹੈਗਾ, ਇਹ ਬਣਿਆ ਹੋਇਆ ਹੈਗਾ। ਤੇ ਜੇ ਆਪਾਂ ਇਹਦੀ ਬਜਟ ਦੀ ਗੱਲ ਕਰੀਏ, ਬਜਟ ਇਹ ਕਹਿੰਦੇ ਵੀ 2800 ਸਕੁਅਰ ਫੁੱਟ ਏਰੀਆ ਜੀ ਲਗਭਗ, ਤੇ ਬਜਟ ਇਹਦੇ ਉੱਪਰ 30 ਲੱਖ ਰੁਪਏ ਲੱਗਿਆ ਜੀ ਹੁਣ ਤੱਕ ਦਾ। 30 ਲੱਖ ਰੁਪਏ ਦੇ ਵਿੱਚ ਇਸ ਨਾਲ ਦੀ ਕੋਠੀ ਜੇਕਰ ਤੁਸੀਂ ਆਪ ਤਿਆਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ classic ਟਾਈਪ ਦੇ ਵਿੱਚ। ਤੇ ਜਿਵੇਂ ਤੁਸੀਂ ਦੇਖਿਆ ਵੀ ਤਿੰਨ ਬੈੱਡਰੂਮ ਨੇ ਲੱਗੇ ਹੋਏ ਇਹਦੇ ਵਿੱਚ ਤੇ ਇੱਕ ਡਰਾਇੰਗ ਰੂਮ ਆ, ਬਾਕੀ ਹੋਰ ਸਾਰੀ ਸਹੂਲਤ ਹੈਗੀ ਹੈ, ਸਟੋਰ ਵਗੈਰਾ, ਟਾਇਲਟ ਵਗੈਰਾ ਜਿਵੇਂ ਅਟੈਚ ਨੇ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਆ ਉੱਪਰਲਾ ਏਰੀਆ ਹੈਗਾ ਇਹਦਾ ਆਪਣਾ ਫਸਟ ਫਲੋਰ ਦਾ ਉੱਪਰਲਾ ਏਰੀਆ ਵੀ ਤੁਸੀਂ ਦੇਖ ਚੁੱਕੇ ਹੋ, ਕਿਉਂਕਿ ਇਹ ਵੀ ਕਾਫੀ ਖੁੱਲਾ ਬਣਿਆ ਹੋਇਆ ਹੈਗਾ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। classic ਟਾਈਪ ਲੁੱਕ ਦੇ ਵਿੱਚ ਆਪਾਂ ਮਕਾਨ ਲੈ ਕੇ ਆਏ ਸੀਗੇ, ਬਹੁਤ ਸੋਹਣੀ ਕੋਠੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ। ਤੇ ਇਸ ਤਰ੍ਹਾਂ ਦੇ ਆਪਾਂ ਹੋਰ ਵੀ ਪ੍ਰੋਜੈਕਟ ਨੇ ਜਿਹੜੇ ਵੱਡੇ ਲੈਵਲ ਦੇ ਪ੍ਰੋਜੈਕਟ ਵੀ ਤੇ ਛੋਟੇ ਲੈਵਲ ਦੇ ਪ੍ਰੋਜੈਕਟ ਵੀ, ਆਪਾਂ ਸਾਰੇ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਨੇ ਉਹ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਵੀਡੀਓ ਨੇ ਉਹ ਤੁਹਾਨੂੰ ਆਪਣੇ ਚੈਨਲ ਤੇ ਮਿਲ ਜਾਣਗੀਆਂ। ਮਾਲਵੇ ਵਾਲੇ YouTube channel ਆਪਣਾ, ਉਹਦੇ ਉੱਪਰ ਤੁਸੀਂ ਜਾ ਕੇ ਸਰਚ ਕਰ ਸਕਦੇ ਹੋ ਤੇ preet Alisher ਦੇ ਨਾਂ ਤੇ Facebook channel ਆ ਜਿਹੜਾ ਆਪਣਾ ਉਹ ਬਣਿਆ ਹੋਇਆ ਹੈਗਾ, ਉਹਦੇ ਉੱਪਰ ਵੀ ਜਾ ਕੇ ਸਰਚ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਇੱਥੇ ਖੜੇ ਸੀਗੇ ਬੈਕ ਤੇ, ਜਿਵੇਂ ਹੁਣ ਤੁਸੀਂ ਉੱਪਰ ਜਾਣ ਵਾਸਤੇ ਦੇਖ ਰਹੇ ਹੋ ਵੀ ਲੋਹੇ ਦੀਆਂ ਜਿਹੜੀਆਂ ਪੌੜੀਆਂ ਨੇ ਉਹ ਪ੍ਰਬੰਧ ਕੀਤਾ ਹੋਇਆ ਹੈਗਾ ਇਹਨਾਂ ਦਾ। ਤੇ ਨਹੀਂ ਆਮ ਤੌਰ ਤੇ ਦੇਖਿਆ ਆਪਾਂ ਸੀਮੈਂਟਡ ਹੁੰਦੀਆਂ ਜਾਂ ਜਿਵੇਂ ਕਹਿ ਦਈਏ ਵੀ ਆਪਾਂ ਬਣੀਆਂ ਹੁੰਦੀਆਂ ਨਾ ਸੀਮੈਂਟਡ ਜਾਂ ਕੋਈ ਹੋਰ ਕਿਸੇ ਟਾਈਪ ਦੀਆਂ ਵੀ ਲਾ ਲਓ, ਤੇ ਇਹਨਾਂ ਨੇ ਲੋਹੇ ਦੀਆਂ ਪੌੜੀਆਂ ਬੈਕ ਸਾਈਡ ਦੇ ਉੱਪਰ ਦੀ ਲਾਈਆਂ। ਮੈਨੂੰ ਲੱਗਦਾ ਇਹਦੇ ਉੱਪਰ ਨਾਲੇ ਤਾਂ ਖਰਚਾ ਵੀ ਘੱਟ ਆਇਆ ਹੋਣਾ ਗਾ ਤੇ ਬਾਕੀ ਜਗ੍ਹਾ ਵੀ ਘੱਟ ਰੁਕੀ ਇਹਦੇ ਨਾਲ, ਤੁਸੀਂ ਦੇਖ ਰਹੇ ਹੋ ਜਿਵੇਂ। ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਕਾਫੀ ਜਿਹੜੀਆਂ ਪਈਆਂ ਨੇ ਚੈਨਲ ਦੇ ਉੱਪਰ, ਤੁਸੀਂ ਉਹ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਦੇ ਨਕਸ਼ੇ ਲੈਣ ਵਾਸਤੇ, classic ਟਾਈਪ ਜਾਂ ਮਾਡਰਨ ਟਾਈਪ ਨਕਸ਼ੇ ਜਿਹੜੇ ਬਣਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਨਪ੍ਰੀਤ ਆਰਕੀਟੈਕਟ ਬਰੇਟਾ, 98146 47037 ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੀ ਆਪਣੇ ਹੋਰ ਵੀਡੀਓ ਦੇਖਣ ਦੇ ਲਈ ਜਿਹੜਾ ਆਪਣਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਜੀ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਦੋਸਤੋ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਰੱਬ ਰਾਖਾ।